ਲਓ ਜੀ, ਅੱਜ ਬਣਾਈਆਂ ਆਪਾਂ ਮੱਠੀਆਂ। ਮੱਠੀਆਂ ਬਣਾਈਆਂ ਗੁੜ ਵਾਲੀਆਂ ਤੇ ਨਮਕੀਨ ਮੱਠੀਆਂ ਬਣਾਈਆਂ ਨੇ, ਦੋਨੇ ਤਰ੍ਹਾਂ ਦੀਆਂ ਮੱਠੀਆਂ ਬਣਾਈਆਂ ਨੇ। ਤੇ ਇਹ ਕਿਸ ਤਰ੍ਹਾਂ ਬਣਾਈਆਂ, ਇਹ 'ਚ ਕੀ ਕੀ ਸਮਾਨ ਪਾਇਆ, ਵੀਡੀਓ ਨੂੰ ਪੂਰਾ ਐਂਡ ਤੱਕ ਦੇਖੋ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ Punjabi kitchen ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਮਿੱਠੀਆਂ ਮੱਠੀਆਂ ਵੀ ਤੇ ਨੂਣ ਵਾਲੇ ਮੱਠੀਆਂ ਵੀ। ਸਾਉਣ ਚੜ੍ਹਨ ਵਾਲਾ ਤੁਹਾਨੂੰ ਪਤਾ ਹੈ, ਸੰਧਾਰਾ ਵੀ ਆਪਾਂ ਕੁੜੀਆਂ ਨੂੰ ਦੇ ਕੇ ਆਉਂਦੇ ਹਾਂ, ਇਸ ਕਰਕੇ ਆਪਾਂ ਸੰਧਾਰੇ ਦੀ ਤਿਆਰੀ ਕਰਦੇ ਹਾਂ। ਤਿੰਨ ਕੌਲੀਆਂ ਆਟੇ ਦੀਆਂ ਲੈ ਲਈਆਂ ਸੀ, ਕਣਕ ਦੇ ਆਟੇ ਦੀਆਂ, ਛਾਣ ਲਿਆ ਬਿਲਕੁਲ, ਔਰ ਦੋ ਕੌਲੀਆਂ ਮੈਦੇ ਦੇ ਲੈਤੀਆਂ ਸੀ। ਇਹਨਾਂ ਨੂੰ ਆਪਾਂ ਨੂਣ ਵਾਲੇ ਮੈਦੇ ਦੀਆਂ ਬਣਾਵਾਂਗੇ, ਗੁੜ ਵਾਲੀਆਂ ਪਾ ਗੁੜ ਪਾ ਕੇ ਮਿੱਠੀਆਂ ਮਿੱਠੀਆਂ ਮੱਠੀਆਂ ਬਣਾਵਾਂਗੇ, ਦੋਨੇ ਤਰ੍ਹਾਂ ਦੀਆਂ ਮੱਠੀਆਂ ਬਣਾਵਾਂਗੇ। ਤੇ ਚਲੋ ਜੀ, ਵੀਡੀਓ ਕਰਦੇ ਸਟਾਰਟ। ਸਭ ਤੋਂ ਪਹਿਲਾਂ ਜੀ ਆਪਾਂ ਮਿੱਠੀਆਂ ਮੱਠੀਆਂ ਬਣਾਵਾਂਗੇ। ਆਟਾ ਆਪਾਂ ਛਾਣਿਆ ਹੋਇਆ ਤੇ ਇਹ 'ਚ ਪਾਵਾਂਗੇ ਅਲਮੋਨੀਅਮ ਥੋੜ੍ਹਾ ਜਿਹਾ, ਚਮਚੇ ਚੌਥਾ ਹਿੱਸਾ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹ ਪਾਉਣ ਨਾਲ ਨਾ, ਅਮੋਨੀਅਮ ਪਾਉਣ ਨਾਲ ਆਪਣੇ ਮੱਠੀਆਂ ਜਿਹੜੀਆਂ ਉਹ ਖਸਤਾ ਬਣਨਗੀਆਂ ਬਹੁਤ ਹੀ ਜ਼ਿਆਦਾ ਤੇ ਫੁੱਲ ਜਾਣਗੀਆਂ ਵਧੀਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਮੋਣ ਪਾਵਾਂਗੇ ਇਹ 'ਚ ਹੋਰ ਘਿਓ ਦਾ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੁਸੀਂ ਸਰ੍ਹੋਂ ਦਾ ਤੇਲ ਤੇ ਰਿਫਾਈਂਡ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਇਹਨੂੰ ਪਾਉਣ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਕੋਈ ਗੱਠਾਂ ਜਿਹੀਆਂ ਨਾ ਰਹਿਣ ਔਰ ਸਾਰਾ ਵਧੀਆ ਮਿਕਸ ਹੋ ਜਾਣ। ਲਓ ਜੀ, ਸਾਰੇ ਨੂੰ ਮੈਂ ਮਿਕਸ ਕਰ ਲਿਆ ਮੈਂ ਆਟੇ ਨੂੰ, ਤੇ ਹੁਣ ਆਪਾਂ ਇਹਨੂੰ ਗੁੰਨਾਂਗੇ ਚੰਗੀ ਤਰ੍ਹਾਂ। ਜਿਹੜਾ ਮੱਠੀਆਂ ਵਾਲਾ ਆਟਾ ਹੁੰਦਾ ਥੋੜ੍ਹਾ ਜਿਹਾ ਸਖਤ ਹੁੰਦਾ, ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਆਪਾਂ ਮਿੱਠਾ ਗੁੜ ਵਾਲਾ, ਗੁੜ ਨੂੰ ਪਹਿਲਾਂ ਘੋਲ ਕੇ ਰੱਖ ਲਿਆ ਸੀ। ਜਿਵੇਂ ਆਟਾ ਗੁੰਨਦੇ ਨੇ ਐਵੇਂ ਹੀ ਗੁੰਨਾਂਗੇ, ਪਰ ਥੋੜ੍ਹਾ ਜਿਹਾ ਆਟਾ ਪੋਲਾ ਹੁੰਦਾ, ਇਹ ਥੋੜ੍ਹਾ ਜਿਹਾ ਸਖਤ ਗੁੰਨਾਂਗੇ। ਇੱਕ ਚੀਜ਼ ਆਪਾਂ ਭੁੱਲ ਗਏ ਜੀ, ਇਹ 'ਚ ਆਪਾਂ ਸੌਂਫ ਪਾਵਾਂਗੇ ਫਲੇਵਰ ਲਈ, ਤੇ ਨਾਰੀਅਲ ਦਾ ਬੂਰਾ ਪਾਵਾਂਗੇ ਥੋੜ੍ਹਾ ਜਿਹਾ। ਪਾ ਕੇ ਫਿਰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਸਾਰੀਆਂ ਚੀਜ਼ਾਂ ਨੂੰ ਇਕੱਠੇ ਹੀ ਗੁੰਨਾਂਗੇ। ਲਓ ਜੀ, ਆਪਣਾ ਆਟਾ ਦੇਖੋ ਤਿਆਰ ਹੋ ਗਿਆ ਬਿਲਕੁਲ। ਦੇਖੋ ਇੰਨਾ ਕੁ ਟਾਈਟ ਆਪਾਂ ਗੁੰਨਣਾ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਵੇਲਾਂਗੇ। ਪਹਿਲਾਂ ਵੱਡਾ ਸਾਰਾ ਪੇੜਾ ਕਰ ਲੈਣਾ ਚੰਗੀ ਤਰ੍ਹਾਂ, ਪੇੜੇ ਨੂੰ ਬਿਲਕੁਲ ਕਰਕੇ ਵੀ ਕੋਈ ਕਰੈਕਸ ਵਗੈਰਾ ਨਾ ਰਹੇ, ਤੇ ਫਿਰ ਆਪਾਂ ਵੇਲਾਂਗੇ। ਮੱਠੀਆਂ ਜਿਹੜੀਆਂ ਤੁਸੀਂ ਕੋਈ ਵੀ ਸ਼ੇਪ 'ਚ ਬਣਾ ਸਕਦੇ ਹੋ।
ਇਸ ਤਰ੍ਹਾਂ ਆਪਾਂ ਵੇਲ ਲਾਂਗੇ ਜੀ। ਵੇਲ ਕੇ ਨਾ ਆਪਾਂ ਸਾਰੀਆਂ ਇਸ ਤਰ੍ਹਾਂ ਮੱਠੀਆਂ ਕੱਟ ਲਾਂਗੇ। ਤੁਸੀਂ ਚੌਰਸ ਵੀ ਬਣਾ ਸਕਦੇ ਹੋ। ਮੇਰੇ ਕੋਲ ਕੁਕਿੰਗ ਕਟਰ ਹੈ ਤੇ ਮੈਂ ਥੋੜ੍ਹੀ ਜਿਹੀ ਆਪਾਂ ਗੋਲ ਬਣਾਵਾਂਗੇ, ਥੋੜ੍ਹੀ ਜਿਹੀ ਆਪਾਂ ਚੌਰਸ ਬਣਾਵਾਂਗੇ। ਬਸ ਇੰਨਾ ਕੁ ਪਤਲਾ ਰੱਖਣਾ ਤੁਸੀਂ, ਜ਼ਿਆਦਾ ਪਤਲਾ ਨਹੀਂ, ਪਤਲਾ ਪਤਲਾ ਨਹੀਂ ਕਰਨਾ। ਤੇ ਆਪਾਂ ਇਸ ਤਰ੍ਹਾਂ ਕਟਿੰਗ ਕਰ ਲਾਂਗੇ। ਲਓ ਜੀ, ਗੋਲ ਵਾਲੇ ਆਪਾਂ ਕੱਟ ਲਈਆਂ ਤੇ ਹੁਣ ਆਪਾਂ ਇੱਕ ਵਾਰ ਦੁਬਾਰਾ ਫੇਰ ਤੁਹਾਨੂੰ ਦਿਖਾਉਂਦੇ ਆ ਤੇ ਚੌਰਸ ਮੱਠੀਆਂ ਕੱਟਾਂਗੇ ਆਪਾਂ। ਲਓ ਜੀ, ਥੋੜ੍ਹੇ ਜਿਹੇ ਆਪਾਂ ਚੌਰਸ ਬਣਾਵਾਂਗੇ ਤੇ ਸਾਰੀਆਂ ਮੱਠੀਆਂ ਨੂੰ ਵੇਲ ਲਾਂਗੇ, ਫਿਰ ਵੇਲ ਕੇ ਫਿਰ ਫਰਾਈ ਕਰਾਂਗੇ। ਫਿਰ ਸਾਰੇ ਵੇਲ ਕੇ ਤੁਹਾਨੂੰ ਦਿਖਾਉਂਦੇ ਆ, ਗੋਲ ਵੀ ਤੇ ਚੌਰਸ ਵੀ। ਲਓ ਜੀ, ਆਪਾਂ ਗੁੜ ਵਾਲੀਆਂ ਮੱਠੀਆਂ ਵੇਲ ਕੇ ਕੱਟ ਲਈਆਂ, ਬਿਲਕੁਲ ਤਿਆਰ ਕਰ ਲਈਆਂ ਤੇ ਹੁਣ ਆਪਾਂ ਦੂਸਰੀ ਤਿਆਰੀ ਕਰਦੇ ਹਾਂ। ਲਓ ਜੀ, ਇਹ ਹੈਗਾ ਜੀ ਮੈਦਾ। ਮੈਦੇ ਨੂੰ ਵੀ ਆਪਾਂ ਛਾਣ ਲਿਆ ਸੀ ਬਿਲਕੁਲ ਤੇ ਆਪਾਂ ਹੁਣ ਇਹ 'ਚ ਪਾਵਾਂਗੇ ਜਵੈਣ। ਹੱਥ ਤੇ ਮਰਗ ਮਸਲ ਕੇ ਐਵੇਂ ਚੰਗੀ ਤਰ੍ਹਾਂ, ਔਰ ਮੋਨੀਅਮ ਇਹ 'ਚ ਵਿੱਚ ਹੀ ਪਾਵਾਂਗੇ ਚਮਚੇ ਦਾ ਚੌਥਾ ਹਿੱਸਾ, ਤੇ ਇਹ 'ਚ ਪਾਵਾਂਗੇ ਨਮਕ ਅੱਧਾ ਚਮਚ। ਇਹਨਾਂ ਸਾਰਿਆਂ ਨੂੰ ਕਰਾਂਗੇ ਮਿਕਸ। ਮਿਕਸ ਕਰਨ ਤੋਂ ਬਾਅਦ ਜੀ ਆਪਾਂ ਇਹ 'ਚ ਪਾਵਾਂਗੇ ਮੋਨੀਅਮ, ਜਿਹੜਾ ਤੇਲ ਹੈ ਗਰਮ ਕਰ ਲਿਆ ਸੀ ਘਿਓ, ਤਾਂ ਕਿ ਜਿਹੜੀ ਆਪਣੀ ਮੱਠੀਆਂ ਜਿਹੜੀਆਂ ਉਹ ਬਹੁਤ ਹੀ ਖਸਤਾ ਤੇ ਵਧੀਆ ਬਣਨ। ਲਓ ਜੀ, ਮਿਕਸ ਕਰ ਲਿਆ ਤੇ ਦੇਖੋ ਆਪਣਾ ਇੰਨਾ ਕੁ ਹੋਣਾ ਚਾਹੀਦਾ ਮੋਨੀਅਮ ਜਿਹੜਾ ਪਾਉਣਾ ਆਪਾਂ ਮੋਨ ਪਾ ਲਓ, ਚਾਹੇ ਤੁਸੀਂ ਮਿੱਠ ਬੇਕਿੰਗ ਪਾਊਡਰ ਪਾ ਦਿਓ, ਬੇਕਿੰਗ ਸੋਡਾ ਸੌਰੀ, ਤੇ ਉਹ ਜਿਵੇਂ ਤੁਹਾਨੂੰ ਠੀਕ ਲੱਗਦਾ ਉਹ ਪਾ ਲਓ, ਚਾਹੇ ਇਕੱਲਾ ਤੇਲ ਪਾ ਲਓ, ਘਿਓ ਪਾ ਲਓ, ਨਹੀਂ ਹੈਗਾ ਬੇਕਿੰਗ ਸੋਡਾ ਵਗੈਰਾ। ਤੇ ਇੰਨਾ ਕੁ ਆਪਾਂ ਪਾ ਲਿਆ, ਹੁਣ ਆਪਾਂ ਬਿਲਕੁਲ ਤਿਆਰ ਹੈ। ਤੇ ਆਪਾਂ ਹੁਣ ਇਹਨੂੰ ਇਹਨੂੰ ਵੀ ਸਖਤੀ ਗੁੰਨਾਂਗੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ। ਲਓ ਜੀ, ਆਪਾਂ ਮੈਦੇ ਨੂੰ ਵੀ ਚੰਗੀ ਤਰ੍ਹਾਂ ਗੁੰਨ ਲਿਆ ਤੇ ਇਹਨੂੰ ਆਪਾਂ ਰੱਖ ਦਾਂਗੇ ਦਸ ਮਿੰਟ ਰੈਸਟ ਤੇ। ਤੇ ਆਪਾਂ ਗੁੜ ਵਾਲੀ ਗੁੜ ਵਾਲੇ ਮੱਠੀਆਂ ਸੀ, ਇਹਨਾਂ ਨੂੰ ਫਰਾਈ ਕਰਦੇ ਹਾਂ। ਲਓ ਜੀ, ਆਪਾਂ ਹੁਣ ਫਰਾਈ ਕਰਾਂਗੇ ਤੇ ਆਪਾਂ ਪਹਿਲਾਂ ਸਰ੍ਹੋਂ ਦਾ ਤੇਲ ਹੈ ਉਹ ਗਰਮ ਕਰਾਂਗੇ ਚੰਗੀ ਤਰ੍ਹਾਂ। ਗਰਮ ਕਰਕੇ ਫੇਰ ਹੀ ਆਪਾਂ ਜਿਹੜੀਆਂ ਮੱਠੀਆਂ ਉਹ ਪਾਵਾਂਗੇ।
ਲਓ ਜੀ, ਆਪਣਾ ਤੇਲ ਬਿਲਕੁਲ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਇੱਕ ਪਹਿਲਾਂ ਥੋੜ੍ਹਾ ਜਿਹਾ ਮੈਂ ਪਹਿਲਾਂ ਮੱਠੀ, ਅੱਧੀ ਕੁ ਮੱਠੀ ਪਾ ਕੇ ਦੇਖ ਲਈ ਸੀ ਤੇ ਆਪਣਾ ਵਧੀਆ ਤੇਲ ਗਰਮ ਹੈ। ਤੇ ਆਪਾਂ ਹੁਣ ਇਹ ਸਾਰੀਆਂ ਮੱਠੀਆਂ ਨੂੰ ਇੱਕ ਇੱਕ ਕਰਕੇ ਇਹਦੇ 'ਚ ਪਾ ਦਾਂਗੇ ਤੇ ਘੱਟ ਸੇਕ ਤੇ ਆਪਾਂ ਸਾਰੇ ਮੱਠੀਆਂ ਨੂੰ ਪਕਾਵਾਂਗੇ। ਜਿੰਨਾ ਟਾਈਮ ਆਪਣੇ ਇਹ ਮੱਠੀਆਂ ਬਣ ਰਹੀਆਂ ਨੇ ਜੀ, ਆਪਾਂ ਘੱਟ ਸੇਕ ਤੇ ਪਕਾਵਾਂਗੇ ਤਾਂ ਕਿ ਅੰਦਰ ਚੰਗੀ ਤਰ੍ਹਾਂ ਮੱਠੀਆਂ ਬਿਲਕੁਲ ਚੰਗੀ ਤਰ੍ਹਾਂ ਪੱਕ ਜਾਣ। ਤੇ ਓਨਾ ਟਾਈਮ ਆਪਾਂ ਜਿਹੜੀਆਂ ਨਮਕੀਨ ਮੱਠੀਆਂ ਮੈਦੇ ਦੀਆਂ, ਉਹ ਆਪਾਂ ਵੇਲ ਕੇ ਤਿਆਰ ਕਰ ਲੈਣਾ, ਤੁਹਾਨੂੰ ਦਿਖਾਉਂਦੇ ਆ। ਲਓ ਜੀ, ਦਸ ਮਿੰਟ ਤੋਂ ਵੱਧ ਹੋ ਚੁੱਕਿਆ ਸੀ ਆਪਣੇ ਮੈਦੇ ਨੂੰ ਰੱਖੇ ਨੂੰ ਤੇ ਆਪਾਂ ਹੁਣ ਛੋਟਾ ਜਿਹਾ ਪੇੜਾ ਲੈ ਲਾਂਗੇ, ਇੱਧਰ ਕਰਾਂਗੇ ਤੇ ਚੰਗੀ ਤਰ੍ਹਾਂ ਪੇੜਾ ਕਰਾਂਗੇ। ਤੇ ਇੱਧਰ ਆਪਾਂ ਘਿਓ ਸੀ, ਤੁਸੀਂ ਕੋਈ ਵੀ ਘਿਓ ਲੈ ਸਕਦੇ, ਰਿਫਾਈਨਡ ਦਾ, ਦੇਸੀ। ਤੇ ਉਹਦੇ 'ਚ ਆਪਾਂ ਪਾਵਾਂਗੇ ਕੌਰਨਫਲੋਰ। ਜਿਹੜੀ ਮੱਠੀਆਂ ਜਿਹੜੇ ਆਪਣੇ ਕੁਰਕੁਰੇ ਬਣਨਗੇ, ਨਵੇਂ ਤਰੀਕੇ ਨਾਲ ਆਪਾਂ ਮੱਠੀਆਂ ਬਣਾ ਕੇ ਤਿਆਰ ਕਰਾਂਗੇ। ਦੋ ਚਮਚ ਕੌਰਨਫਲੋਰ ਪਾ ਲਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਮੈਦਾ ਵੀ ਪਾ ਸਕਦੇ ਹੋ ਅਗਰ ਕੌਰਨਫਲੋਰ ਨਹੀਂ ਹੈਗਾ। ਇੱਕ ਰੋਟੀ ਤਰ੍ਹਾਂ ਵੇਲ ਲਾਂਗੇ ਪਹਿਲਾਂ ਇਹਨਾਂ ਨੂੰ। ਲੋ ਜੀ, ਰੋਟੀ ਨੂੰ ਆਪਾਂ ਵੇਲ ਲਿਆ ਇੰਨਾ ਕੁ ਪਤਲਾ ਤੇ ਆਪਾਂ ਜਿਹੜੀ ਸਲਰੀ ਬਣਾਈ ਸੀ ਘਿਓ ਵਾਲੀ, ਇਸ ਤਰ੍ਹਾਂ ਸਾਰੇ ਤੇ ਲਗਾ ਦਾਂਗੇ ਚੰਗੀ ਤਰ੍ਹਾਂ ਤੇ ਇਧਰੋਂ ਵੀ ਫੋਲਡ ਕਰ ਦਾਂਗੇ ਤੇ ਇਧਰੋਂ ਵੀ ਫੋਲਡ ਕਰ ਦਾਂਗੇ। ਤੇ ਆਪਾਂ ਦੁਬਾਰਾ ਫਿਰ ਜਿਵੇਂ ਪਰੌਂਠਾ ਬਣਾਉਂਦੇ ਨੇ ਆਪਾਂ ਚੌਰਸ, ਇਸ ਤਰ੍ਹਾਂ ਫਿਰ ਦੁਬਾਰਾ ਵੇਲਾਂਗੇ। ਤੇ ਇੱਧਰ ਆਪਾਂ ਚੌਰਸ ਪਰੌਂਠਾ ਬਣਾ ਲਿਆ, ਦੇਖੋ ਵੇਲ ਲਿਆ ਸੀਗਾ। ਤੇ ਆਪਾਂ ਹੁਣ ਦੁਬਾਰਾ ਫੇਰ ਆ ਸਲਰੀ ਲਗਾਵਾਂਗੇ। ਤੇ ਇਸ ਤਰ੍ਹਾਂ ਫਿਰ ਫੋਲਡ ਕਰ ਦਾਂਗੇ ਤੇ ਆਪਾਂ ਇਸ ਤਰ੍ਹਾਂ ਵੇਲਾਂਗੇ ਲੰਬਾਈ 'ਚ। ਵਿੱਚ ਵਿੱਚ ਜੀ ਆਪਾਂ ਹਿਲਾਈ ਜਾਣੇ ਚੰਗੀ ਤਰ੍ਹਾਂ। ਦੇਖੋ, ਸਾਰੀਆਂ ਮੱਠੀਆਂ ਕੱਲੇ ਕੱਲੇ ਹੋ ਗਈਆਂ ਤੇ ਆਪਾਂ ਇਹਨੂੰ ਥੋੜ੍ਹੀ ਜਿਹੀ ਹੋਰ ਪਕਾਵਾਂਗੇ। ਤੇ ਇੱਧਰ ਆਪਣੇ ਮੱਠੀਆਂ ਬਣ ਕੇ ਬਿਲਕੁਲ ਤਿਆਰ ਹੈ ਤੇ ਦੇਖੋ, ਕੋਈ ਜ਼ਿਆਦਾ ਕੱਚੀਆਂ ਨਹੀਂ, ਬਿਲਕੁਲ ਅੰਦਰੋਂ ਹੀ ਚੰਗੀ ਤਰ੍ਹਾਂ ਪੱਕ ਚੁੱਕੀਆਂ ਨੇ। ਤੇ ਇਹਨਾਂ ਨੂੰ ਆਪਾਂ ਕੱਢ ਦਾਂਗੇ।
ਲਓ ਜੀ, ਆਪਾਂ ਇਸੇ ਤਰ੍ਹਾਂ ਆਪਾਂ ਸਾਰੀਆਂ ਮੱਠੀਆਂ ਬਣਾ ਕੇ ਤਿਆਰ ਕਰ ਲਾਂਗੇ। ਤੇ ਇੱਧਰ ਆਪਾਂ ਇਸ ਤਰ੍ਹਾਂ ਦੇਖੋ, ਤੁਹਾਨੂੰ ਦੱਸਿਆ ਸੀ, ਇਸ ਤਰ੍ਹਾਂ ਵੇਲ ਲਿਆ ਚੰਗੀ ਤਰ੍ਹਾਂ। ਮੋਟੀਆਂ ਪਤਲੀਆਂ ਜਿਹੜਾ ਤੁਸੀਂ ਆਪਣੇ ਸਾਈਜ਼ ਦੇਖ ਕੇ ਰੱਖ ਲਿਓ, ਜਿੰਨਾ ਕੁ ਸਾਈਜ਼ ਤੁਸੀਂ ਚਾਹੇ ਤੁਹਾਨੂੰ ਚਾਹੀਦਾ। ਇਸ ਤਰ੍ਹਾਂ ਵੇਲਣ ਤੋਂ ਬਾਅਦ ਆਪਾਂ ਸਾਰੀਆਂ ਕਟਿੰਗ ਕਰ ਲਾਂਗੇ। ਤੇ ਇਸ ਤਰ੍ਹਾਂ ਆਪਾਂ ਦੇਖੋ ਕਟਿੰਗ ਕਰ ਲਈ। ਤੇ ਜਦੋਂ ਆਪਾਂ ਫਰਾਈ ਕਰਾਂਗੇ ਸਾਰੇ ਲੇਅਰਾਂ ਖੁੱਲ ਜਾਣਗੀਆਂ। ਤੇ ਇਸ ਤਰ੍ਹਾਂ ਬਣਾ ਕੇ ਵੇਲ ਕੇ ਸਾਰੇ ਤਿਆਰ ਕਰਕੇ ਰੱਖ ਲੈਣੇ ਆਪਾਂ ਵੀ ਵੇਲ ਕੇ ਸਾਰੇ ਤਿਆਰ ਕਰਕੇ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਆਪਾਂ ਨਮਕੀਨ ਮੱਠੀਆਂ ਵੀ ਵੇਲ ਲਈਆਂ ਚੰਗੀ ਤਰ੍ਹਾਂ, ਬਿਲਕੁਲ ਜਿਵੇਂ ਤਹਿ ਆਪਾਂ ਨਵੇਂ ਡਿਜ਼ਾਈਨ ਤਰੀਕੇ ਨਾਲ ਬਣਾਈਆਂ ਨੇ। ਤੇ ਇਹਨਾਂ ਨੂੰ ਆਪਾਂ ਫਰਾਈ ਕਰਾਂਗੇ। ਤੇ ਪਹਿਲਾਂ ਆਪਾਂ ਗੁੜ ਵਾਲੀ ਮੱਠੀਆਂ ਜਿਹੜੀਆਂ ਬਣਾਈਆਂ ਸੀਗੀਆਂ, ਦੇਖੋ ਇਹ ਵੀ ਫਰਾਈ ਕਰ ਲਿਆ। ਲਓ ਜੀ, ਗੁੜ ਵਾਲੀ ਮੱਠੀਆਂ ਤਾਂ ਫਰਾਈ ਸਾਰੀਆਂ ਹੋ ਗਈਆਂ ਤੇ ਆਪਾਂ ਹੁਣ ਨਮਕੀਨ ਮੱਠੀਆਂ ਇਹਨਾਂ ਨੂੰ ਫਰਾਈ ਕਰਾਂਗੇ। ਲਓ ਜੀ, ਨਮਕੀਨ ਮੱਠੀਆਂ ਦੇਖੋ ਵਧੀਆ ਕਿੰਨੇ ਵਧੀਆ ਬਣੀਆਂ ਨੇ। ਤੇ ਦੇਖੋ ਸਾਰੇ ਤਹਿ ਵੀ ਖੁੱਲ ਚੁੱਕੀਆਂ ਨੇ। ਲਓ ਜੀ, ਆਪਣੇ ਨਮਕੀਨ ਮੱਠੀਆਂ ਹੀ ਬਣ ਕੇ ਬਿਲਕੁਲ ਤਿਆਰ ਹੋ ਗਈਆਂ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਵੀਡੀਓ ਨੂੰ ਪੂਰਾ ਦੇਖ ਲਿਓ, ਲਾਈਕ ਵੀ ਕਰ ਦਿਓ, ਕਮੈਂਟ ਵੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਤੁਸੀਂ ਵੀ ਘਰ 'ਚ ਬਣਾਇਓ ਤੇ ਖੁਦ ਵੀ ਖਾਇਓ ਤੇ ਆਪਣੀਆਂ ਕੁੜੀਆਂ ਨੂੰ ਵੀ ਸੰਧਾਰੇ 'ਚ ਜ਼ਰੂਰ ਦੇ ਕੇ ਆਇਓ। ਸਾਡੀ ਵੀਡੀਓ ਦੇਖਣ ਲਈ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।